ਤੁਸੀਂ ਦੇਖੋ, ਅੱਜ ਸਾਨੂੰ ਮੈਸੇਜ ਆ ਰਹੇ ਨੇ ਪਚਾਨਵੇਂ, ਨੱਬੇ, ਸੌ ਸੌ ਸਾਲ ਦੀਆਂ ਬਜ਼ੁਰਗ ਔਰਤਾਂ, ਜਿਨ੍ਹਾਂ ਨੇ ਉਹ ਰੀਤਾਂ ਨੂੰ ਹੰਢਾਇਆ, ਜਿਨ੍ਹਾਂ ਨੇ ਉਹ ਵਕਤ ਨੂੰ ਦੇਖਿਆ, ਉਹਨਾਂ ਨੇ ਕਿਹਾ ਉਹ ਉਹ ਸਾਨੂੰ ਜਿਹੜਾ ਹੈ ਦੁਬਾਰੇ।
ਹੁੰਦਾ ਹੈ।
ਈਵਨ then ਸਾਡਾ ਉਹ ਹਿੱਸਾ ਜੋ ਕੱਟ ਗਿਆ ਲਹਿੰਦਾ ਪੰਜਾਬ, ਪਾਕਿਸਤਾਨ ਤੋਂ ਵੀ ਸਾਨੂੰ ਮੈਸੇਜ ਆਏ ਕਿ ਜੋ ਇਹ ਖੂਬਸੂਰਤ ਤੁਸੀਂ ਗੱਲ ਅੱਜ ਵੀ, ਔਰ ਉੱਥੇ ਇਹ ਸਾਰੀਆਂ ਰੀਤਾਂ ਰਿਵਾਜ ਹਲੇ ਜਿਉਂਦੇ ਨੇ, ਪਰ ਅਸੀਂ ਆਪਣੇ ਪੰਜਾਬ 'ਚ ਇਹ ਖਤਮ ਕਰ ਲਿਆ।
ਪਾਕਿਸਤਾਨ।
ਇਹ ਸਾਡੇ ਡੀਜੇ ਕਲਚਰ ਨੇ ਔਰ ਇਹ ਸਾਡੇ ਪੈਲਸਾਂ ਦੇ ਕਲਚਰ ਨੇ, ਇਹ ਸਾਡੇ ਰੀਤੀ ਰਿਵਾਜਾਂ ਨੂੰ ਖਾ ਗਏ, ਨਿਗਲ ਗਏ।
ਖਾ ਅ, ਤੁਸੀਂ ਵੈਬ ਸੀਰੀਜ਼ 'ਚ ਇੱਕ ਪਿਤਾ ਦਾ ਰੋਲ ਨਿਭਾਇਆ ਹੈ, ਉਹ ਇਮੋਸ਼ਨ ਕਿੱਦਾਂ ਦਾ ਸੀ?
ਪਰ ਇਹ ਫਿਲਮ ਦੇ ਵਿੱਚ ਉਹ ਮੈਂ ਸਾਰੇ ਰਿਚੁਅਲਸ ਜਿਹੜੇ ਨੇ, ਜੋ ਮੈਂ ਇੱਕ ਪਿਓ ਆਪਣੀ ਧੀ ਦੇ ਕਰ ਸਕਦਾ ਸੀ, ਉਹ ਮੇਰੇ ਸਾਰੇ ਹੀ ਇਹਦੇ 'ਚ ਪੂਰੇ ਹੋ ਗਏ।
ਆਪਣੇ ਹੱਥੀਂ ਨਾਲ ਕੀ
ਆਪਣੇ ਹੱਥੀਂ ਮੈਂ ਸਾਰਾ ਕੁਝ ਕਰ ਲਿਆ। ਔਰ ਤੁਸੀਂ ਸੋਚ ਸਕਦੇ ਹੋ ਕਿ ਉਸ ਇਮੋਸ਼ਨ ਸੀਨ ਦੇ ਵਿੱਚ ਕਿਸੇ ਵੀ ਆਰਟਿਸਟ ਨੇ ਜਿਹੜਾ ਹੈ ਗਲੀਸਰੀਨ ਨਹੀਂ ਲਾਈ। ਉਹ ਮੇਰੀ ਐਕਚੁਅਲ ਧੀ ਹੈ, ਅੱਜ ਵੀ ਮੈਂ ਉਸ ਨੂੰ ਧੀ ਹੀ ਕਹਿੰਦੀ, ਉਹ ਮੈਨੂੰ ਪਾਪਾ ਕਹਿੰਦੀ ਆ, ਤੇ ਅਸੀਂ ਇੱਕ ਦੂਜੇ ਨੂੰ ਦੇਖ ਕੇ ਸੈੱਟ ਤੇ ਇਮੋਸ਼ਨਲ ਹੋ ਜਾਂਦੇ ਸੀ। ਅੱਜ ਸਾਡੇ ਬੱਚਿਆਂ ਨੂੰ ਸੰਸਕਾਰ ਕਿਉਂ ਨਹੀਂ ਹੈਗੇ?
ਹੂੰ।
ਕਿਉਂ ਨਾ ਉਹ ਦਾਦੀ ਦੀ ਗੋਦੀ ਖੇਡਿਆ, ਨਾ ਉਹ ਦਾਦੇ ਦੀ ਗੋਦੀ ਖੇਡਿਆ, ਨਾ ਉਹਨੇ ਚਾਚੇ ਦਾ ਘੂਰ, ਨਾ ਉਹਨੂੰ ਤਾਏ ਨੇ ਝਿੜਕਿਆ, ਨਾ ਉਹਨੂੰ ਤਾਈ ਨੇ ਝਿੜਕਿਆ।
ਦਾਦੇ ਤਾਏ ਚ
ਉਹ ਸਾਰਾ ਕੁਝ ਉਹ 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 ਤੋਂ ਵਿਆਹੁਣਾ ਰਹਿ ਗਿਆ। ਤੇ ਅੱਜ ਵਿਆਹ ਪਿੱਛੋਂ ਹੁੰਦਾ ਤੇ ਉਹ ਪਹਿਲਾਂ ਕਹਿੰਦੀ ਆ ਵੀ ਆਪਾਂ ਸੈਟਲ ਕਿੱਥੇ ਹੋਣਾ, ਮੋਹਾਲੀ ਜਾਂ ਕਿਸੇ ਵੱਡੇ ਸ਼ਹਿਰ 'ਚ, ਭਾਵੇਂ ਪਿੰਡ ਦਾ ਬੱਚਾ ਹੈ।
ਅਲੱਗ ਸੈਟਲ ਕਿੱਥੇ ਹੋਣਾ, ਸਹੀ ਗੱਲ।
ਜਿਸ ਤਰ੍ਹਾਂ ਪਾਲ ਸਿੰਘ ਸਮਾਓ ਹੈ, ਇਹ ਲੱਖਾਂ ਧੀਆਂ ਦਾ ਭਰਾ ਹੈ, ਮੈਨੂੰ ਲੱਗਦਾ ਮੈਂ ਲੱਖਾਂ ਧੀਆਂ ਦਾ ਪਿਓ ਹਾਂ।
ਪਿਓ ਆ।
ਸਾਡਾ ਸੱਭਿਆਚਾਰ ਵੀ ਜ਼ਹਿਰੀ ਹੋ ਗਿਆ ਅੱਜ, ਉਹ ਉਹਨੂੰ ਵੀ ਸ਼ੁੱਧਤਾ ਦੀ ਲੋੜ ਹੈ।
ਹੂੰ।
ਉਹ ਉਹ ਇਹ ਜਿਹੜੀ ਪਵਿੱਤਰ ਰਿਸ਼ਤਿਆਂ ਨਾਲ ਔਰ ਸੱਚੇ ਸੰਸਕਾਰਾਂ ਨਾਲ ਹੀ ਉਹ ਠੀਕ ਹੋ ਸਕਦੀ ਹੈ। ਮੇਰੇ ਜਿਹੜੇ ਮੰਮਾ ਨੇ ਡਾਕਟਰ ਪ੍ਰਭਸ਼ਨ, ਇਹ ਮਤਲਬ ਮੇਰੇ ਬੱਚਿਆਂ ਨੂੰ ਨਹੀਂ ਕੁਛ ਵੀ ਕਹਿੰਦੇ ਸੀ, ਇਹ ਉਹਨਾਂ ਦੇ ਸਾਹਮਣੇ ਮੈਨੂੰ ਘੂਰ ਦਿੰਦੇ ਸੀ ਕਿ ਤੁਸੀਂ ਕੀ ਹੋ, ਮੈਂ ਮੈਂ ਤਾਂ ਤੁਹਾਡੇ ਮੈਂ ਤੁਹਾਡਾ ਪਿਓ ਵੀ ਮੇਰੇ ਲਈ ਕੁਛ ਨਹੀਂ, ਮੈਂ ਉਹਨੂੰ ਵੀ ਘੂਰ ਦਿੰਦੀ ਹਾਂ। ਸੋ ਘੂਰ ਜਿਹੜੀ ਸੀ ਉਹ ਮੈਂ ਮੈਨੂੰ ਪਤਾ ਸੀ ਕਿ ਮੈਨੂੰ ਨਹੀਂ ਕਹਿ ਰਹੇ, ਇਹ ਮੇਰੇ ਬੱਚਿਆਂ ਨੂੰ ਸੁਣਾ ਰਹੇ ਨੇ ਵੀ ਪੁੱਤ ਸਿੱਧੇ ਹੋ ਜਾਓ, ਤੁਸੀਂ ਸੈੱਟ 'ਤੇ ਲੇਟ ਕਿਉਂ ਪਹੁੰਚੇ। ਅਸੀਂ ਚਿੰਤਤ ਹੁੰਦੇ ਜੀ। ਮੈਂ ਪੈਲਸਾਂ 'ਚ ਜਾਂਦਾ ਸੀ, ਮੈਂ ਕਹਿੰਦਾ ਸੀ ਜੇ ਕਿਸੇ ਨੂੰ, ਮੈਂ ਕਹਿੰਦਾ ਮੈਨੂੰ ਐਂ ਲੱਗਦਾ ਸੀ ਜੇ ਕਿਸੇ ਨੂੰ ਪੁੱਛਣਾ ਵੀ ਤੂੰ ਵਿਆਹ ਦੇਖਣਾ, ਨਹੀਂ ਸ਼ਗਨ ਫੜਾਉਣ ਆਇਆ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਜੀ। ਮੈਂ ਵਿਸ਼ਾਖਾ Rozana Spokesman ਤੇ ਤੁਹਾਡਾ ਸਵਾਗਤ ਕਰਦੀ ਹਾਂ। chaupal ਤੇ ਬਹੁਤ ਹੀ ਪਿਆਰਾ ਕਨਸੈਪਟ ਲੈ ਕੇ ਇੱਕ ਵੈਬ ਸੀਰੀਜ਼ ਰਿਲੀਜ਼ ਹੋ ਚੁੱਕੀ ਹੈ, Reetan Naal Preetan। ਪੰਜਾਬ ਦੇ ਸੱਭਿਆਚਾਰ ਦੀ ਗੱਲ ਕੀਤੀ ਗਈ ਹੈ, ਪੰਜਾਬ ਦੇ ਕਲਚਰ ਨੂੰ ਅੱਗੇ ਵਧਾਉਣ ਲਈ ਇਹ ਵੈਬ ਸੀਰੀਜ਼ ਆਈ ਹੈ। ਆਈਏ ਉਹਨਾਂ ਦੀ ਸਟਾਰ ਕਾਸਟ ਸਾਡੇ ਨਾਲ ਨੇ, ਆਈਏ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਤੁਹਾਨੂੰ ਵੀ ਐਕਸਪੀਰੀਅੰਸ ਦੱਸਦੇ ਹਾਂ। ਸਤਿ ਸ਼੍ਰੀ ਅਕਾਲ ਸਰ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ।
ਕਿੱਦਾਂ ਦਾ ਰਿਹਾ ਐਕਸਪੀਰੀਅੰਸ?
ਹਾਂ, ਬਹੁਤ ਵਧੀਆ ਜੀ। ਅਸੀਂ ਸਾਡਾ ਜਿਹੜਾ ਸੱਭਿਆਚਾਰ ਹੈ ਉਸ 'ਤੇ ਜਿਹੜੀ ਇਹ ਵੈਬ ਸੀਰੀਜ਼ ਬਣੀ ਆ, ਅਤੇ ਅਸੀਂ thanks ਕਰਦੇ ਹਾਂ ਗੁਰੂ ਮਾਂ ਦਾ, ਡਾਕਟਰ ਪ੍ਰਭਸ਼ਨ ਕੌਰ ਦਾ, ਜਿਨ੍ਹਾਂ ਨੇ ਇਹ ਐਡਾ ਸੋਹਣਾ ਕੰਸੈਪਟ ਮੇਰੇ ਰੰਗਲੇ ਪੰਜਾਬ, ਪੰਜਾਬ ਪੰਜਾਬੀਅਤ ਨੂੰ ਜਿਹੜਾ ਹੈ ਸਮਰਪਿਤ ਕਰਿਆ।
ਵੈਬ ਸੀਰੀਜ਼।
ਉਹ ਸਾਡਾ ਸੱਭਿਆਚਾਰ ਜਿਹੜਾ ਅੱਜ ਖਿੰਡ ਪੁੱਟ ਗਿਆ, ਉਹ ਜਿਹੜਾ ਅੱਜ ਪੈਲਸ ਕਲਚਰ ਬਣ ਗਿਆ, ਉਹ ਜਿਹੜੀਆਂ ਸਾਡੇ ਰੀਤੀ ਰਿਵਾਜ ਜਿਹੜੇ ਇੱਕ ਦੋ ਘੰਟੇ 'ਚ ਸਿਮਟ ਕੇ ਅੱਜ ਮੇਰੀ ਆਉਣ ਵਾਲੀ ਪੀੜ੍ਹੀ ਨੂੰ ਇੱਕ ਅੱਖਰ ਵੀ ਨਹੀਂ ਪਤਾ ਹੈਗਾ ਕਿ ਸਾਡੀਆਂ ਰੀਤਾਂ ਕੀ ਸੀ, ਸਾਡੇ ਰਿਵਾਜਾਂ ਕੀ ਸੀ, ਸਾਡੇ ਕੀ ਸਾਡੇ ਰਿਚੁਅਲਸ ਨੇ, ਕੁਛ ਵੀ ਨਹੀਂ ਪਤਾ।
ਹੂੰ ਸਾਡੇ ਰਿਵਾਜ਼ਾਂ ਕੀ
ਸੋ ਉਹ ਜੋ ਅਸੀਂ ਦੇਖਦੇ ਸੀ ਤਾਂ ਗੁਰੂ ਮਾਂ ਨਾਲ ਬਹੁਤ ਇਸ ਗੱਲ 'ਤੇ ਡਿਸਕਸ ਹੁੰਦੀ ਸੀ ਪਿਛਲੇ ਅੱਠ ਸਾਲ, ਅੱਠ ਨਹੀਂ ਉਹਨਾਂ ਨੇ ਤਾਂ ਸਦੀ, ਉਹਨਾਂ ਨੇ ਪੰਜਾਹ ਸਾਲ ਹੋ ਗਏ ਉਹਨਾਂ ਨੂੰ ਇਸ ਫੀਲਡ 'ਚ ਕੰਮ ਕਰਦੇ, ਬੱਤੀ ਸਾਲ ਹੋ ਗਏ ਮੈਨੂੰ ਉਹਨਾਂ ਦੀ ਉਂਗਲੀ ਫੜ ਕੇ ਤੁਰਦੇ, ਉਹਨਾਂ ਦੇ ਨਾਲ ਹੈ ਨਾ ਇਸ 'ਤੇ ਕੰਮ ਕਰਿਆ ਔਰ ਬਹੁਤ ਕੁਝ ਸਿੱਖਣ ਨੂੰ ਮਿਲਿਆ ਕਿ ਅੱਜ ਅਸੀਂ, ਔਰ ਇਹ ਜਿਹੜੀ ਵੈਬ ਸੀਰੀਜ਼ ਹੈ ਇਹ ਇੱਕ ਇਤਿਹਾਸ ਲਿਖਿਆ ਗਿਆ।
ਇਸ ਫੀਲਡ 'ਚ ਇਤਿਹਾਸ ਲਿਖਿਆ।
ਇਹ ਇਤਿਹਾਸ ਜਿਹੜਾ ਹੈ, ਜਿਹੜੀਆਂ ਕੌਮਾਂ ਆਪਣਾ ਇਤਿਹਾਸ ਭੁੱਲ ਜਾਂਦੀਆਂ ਨੇ ਉਹ ਖਤਮ ਹੋ ਜਾਇਆ ਕਰਦੀਆਂ ਨੇ।
ਹੂੰ
ਸੋ ਇਸ ਕਰਕੇ ਅਸੀਂ ਬਹੁਤ ਚਿੰਤਤ ਸੀ ਪੂਰੀ ਟੀਮ। ਸੋ ਇਹ ਮਾਂ ਦਾ ਜਿਹੜੀ ਫੁਲਵਾੜੀ ਹੈ ਨਾ, ਉਹ ਪੰਜਾਬ 'ਚ ਨਹੀਂ ਪੂਰੀ ਦੁਨੀਆ 'ਚ ਆ। ਅੱਜ ਜਿਹੜਾ ਇਹਦੇ 'ਚ ਆਰਟਿਸਟਾਂ ਨੇ ਕੰਮ ਕਰਿਆ, ਇਹ ਮੇਰੀ ਮਾਂ ਦੇ ਸਾਰੇ ਬੱਚੇ ਨੇ, ਇਹ ਫੁਲਵਾੜੀ ਹੈ ਉਹਨਾਂ ਦੀ, ਇਹ ਫੁੱਲਾਂ ਦੀ ਖੁਸ਼ਬੂ ਤੁਸੀਂ ਦੇਖੋਗੇ। ਪ੍ਰੋਫੈਸ਼ਨਲ ਆਰਟਿਸਟ ਵੀ, ਭਾਵੇਂ ਰੌਣੀ ਸਾਹਿਬ ਸੀ, ਭਾਵੇਂ ਮੈਡਮ ਸੀ, ਨੂਰੀ ਜੀ ਸੀ, ਜਿਹੜੇ ਵੀ ਪ੍ਰੋਫੈਸ਼ਨਲ ਆਰਟਿਸਟ ਆਏ ਤਾਂ ਉਹ ਵੀ ਗੁਰੂ ਮਾਂ ਜੀ ਦੇ ਰਿਸ਼ਤਿਆਂ 'ਚ ਬੱਝੇ ਹੋਏ ਨੇ।
ਰਿਸ਼ਤਿਆਂ 'ਚ
ਉਹਨਾਂ ਦਾ ਸਤਿਕਾਰ ਵਜੋਂ ਇਹ, ਕਿਉਂਕਿ ਉਹਨਾਂ ਨੂੰ ਵੀ ਪਤਾ ਕਿ ਪ੍ਰਭਸ਼ਰਨ ਕੌਰ ਜਿਹਨਾਂ ਨੇ ਇੰਨੀਆਂ ਕਿਤਾਬਾਂ ਲਿਖੀਆਂ, ਜਿਨ੍ਹਾਂ ਦੇ ਕਿਤਾਬਾਂ ਦੇ ਉੱਤੇ ਅੱਜ ਪੀ ਐਚ ਡੀ ਹੁੰਦੀ ਆ ਔਰ ਬੱਚੇ ਉਸ ਤੋਂ ਸਿੱਖਦੇ ਨੇ, ਅੱਜ ਯੂਨੀਵਰਸਿਟੀਆਂ ਦੇ ਵਿੱਚ ਉਹਨਾਂ ਦੀ ਗੱਲ ਹੁੰਦੀ ਆ, ਇੱਥੇ ਨਹੀਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹ ਆਪਣੇ ਕਲਚਰ ਨੂੰ ਲੈ ਕੇ ਗਏ ਨੇ।
ਪੀ ਐਚ ਡੀ ਗੱਲ
ਸੋ ਉਸ ਨੂੰ ਸਾਰੇ ਨੂੰ ਉਹ ਬੜੇ ਚਿੰਤਤ ਸੀ, ਕਹਿੰਦੇ ਸੀ ਵੀ ਮੈਂ ਇੱਕ ਉਸ ਨੂੰ ਇੱਕ ਸਮੁੰਦਰ ਨੂੰ ਕੁੱਜੇ 'ਚ ਬੰਦ ਕਰਦਾ ਤੇ ਮੇਰੀਆਂ ਆਉਣ ਵਾਲੀਆਂ ਪੀੜ੍ਹੀਆਂ ਅੱਜ ਪਝੱਤਰ ਸਾਲ ਦੇ ਹੋ ਗਏ, ਪਝੱਤਰ ਸਾਲ ਦੇ ਬਜ਼ੁਰਗ ਅੱਜ ਆਰਾਮ ਨਾਲ ਬੈਠੇ ਨੇ, ਉਹਨਾਂ ਨੂੰ ਐਂ ਹੁੰਦਾ ਵੀ ਬਸ ਜ਼ਿੰਦਗੀ।
ਪੀੜ੍ਹੀ
ਤੁਸੀਂ ਅੱਜ ਉਹਨਾਂ ਦੀ ਐਨਰਜੀ ਦੇਖੋ। ਅਸੀਂ ਜਿੰਨੀ ਵੀ ਟੀਮ ਸਾਡੀ, ਜਿੰਨਾ ਵੀ ਇੱਕ ਇੱਕ, ਭਾਵੇਂ ਉਹ ਸਾਡੇ ਸੀਨੀਅਰ ਸੀ ਔਰ ਸਾਰੇ ਹੀ ਜਿਹੜੇ ਐਜੂਕੇਸ਼ਨ ਡਿਪਾਰਟਮੈਂਟ 'ਚੋਂ ਕੋਈ ਪ੍ਰਿੰਸੀਪਲ ਰਿਟਾਇਰ ਹੋਇਆ, ਮੈਂ ਮੌਜੂਦਾ ਪ੍ਰਿੰਸੀਪਲ ਹਾਂ, ਔਰ ਲੈਕਚਰਾਰਸ, ਟੀਚਰਸ ਔਰ ਜਿਹੜੇ ਨਵੇਂ ਸਟੂਡੈਂਟਸ, ਸਾਡੀਆਂ ਦੋ ਬੱਚੀਆਂ ਜਿਨ੍ਹਾਂ ਨੇ ਗਾਇਆ, ਕਮਲ ਤੇ ਮਨਜਿੰਦਰ, ਬਾ ਕਮਾਲ, ਤੁਸੀਂ ਉਹਨਾਂ ਦੀ ਗਾਇਕੀ ਦੇਖੀ, ਪਾਲ ਸਿੰਘ ਸਮਾਓ ਮੇਰਾ ਛੋਟਾ ਵੀਰ, ਮਤਲਬ ਕਿੰਨਾ ਉਹਨਾਂ 'ਚ ਐਨਰਜੈਟਿਕ ਮਤਲਬ ਭਰੀ।
ਹੂੰ
ਔਰ ਅਸੀਂ ਇਹ ਕਹਿੰਦੇ ਸੀ ਵੀ ਗੁਰੂ ਮਾਂ ਨੂੰ, ਇੱਥੇ ਮੈਂ ਦੱਸਣਾ ਚਾਹਾਂਗਾ ਕਿ ਇਹ ਜਿਹੜਾ ਸਾਰਾ ਸਾਨੂੰ ਬੂਸਟ ਮਿਲਿਆ ਉਹ ਮੇਰਾ ਛੋਟਾ ਵੀਰ ਗੈਰੀ ਸਿੱਧੂ ਔਰ ਮੇਰੀ ਭੈਣ ਜਿਹੜੀ ਛੋਟੀ ਰੂਪਨ ਗਰੇਵਾਲ ਔਰ ਸਾਡੇ ਭਾਜੀ ਡਿੱਕੀ ਗਰੇਵਾਲ ਜੀ, ਉਹਨਾਂ ਨੇ ਇੰਨਾ ਸਾਨੂੰ ਬੂਸਟ, ਕਦੇ ਵੀ ਸਾਨੂੰ ਐ ਨਹੀਂ, ਭਾਵੇਂ ਉਹ ਕੈਨੇਡਾ ਬੈਠੇ ਸੀ, ਪਰ ਸਾਨੂੰ ਉਹਨਾਂ ਨੇ ਡਿਊਟੀ ਦਿੱਤੀ ਸੀ ਕਿ ਮੰਮਾ ਨੂੰ ਕਿਸੇ ਤਰ੍ਹਾਂ ਦਾ ਕੋਈ ਉਹ ਨਹੀਂ।
ਹੂੰ।
ਔਰ ਸਾਰੇ ਹੀ ਗੁਰੂ ਮਾਂ ਹੀ ਕਹਿੰਦੇ ਹਾਂ ਅਸੀਂ, ਮੰਮਾ ਨੇ ਸਾਡੇ। ਔਰ ਮੈਨੂੰ, ਮੈਂ ਤੁਹਾਨੂੰ ਆਪਣੀ ਦੱਸਦਾ ਕਿ ਮੇਰੇ ਬੱਚੇ ਵੀ ਇਹਦੇ 'ਚ ਹੈ ਨਾ ਦੋਨੋਂ ਲੱਗੇ ਹੋਏ ਸੀ। ਤਾਂ ਕਈ ਵਾਰੀ ਮੈਂ ਇੱਥੇ ਰਿਸ਼ਤਿਆਂ ਦੀ ਗੱਲ ਕਰ ਰਿਹਾ, ਸਗਲੇ ਰਿਸ਼ਤੇ ਹੈ ਨਾ, ਸ਼ਗਨ ਮਨਾਵਣ ਰਿਸ਼ਤੇ ਹੈ ਨਾ, ਸਗਲੇ ਸ਼ਗਨ ਮਨਾਵਣ ਰਿਸ਼ਤੇ।
ਰਿਸ਼ਤਿਆਂ ਦੀ ਗੱਲ। ਹਾਂਜੀ।
ਇੱਥੇ ਰਿਸ਼ਤਿਆਂ ਦੀ ਮੈਂ ਗੱਲ ਦੱਸ ਰਿਹਾ ਕਿ ਮੇਰੇ ਜਿਹੜੇ ਮੰਮਾ ਨੇ ਡਾਕਟਰ ਪ੍ਰਭਸ਼ਨ, ਇਹ ਮਤਲਬ ਮੇਰੇ ਬੱਚਿਆਂ ਨੂੰ ਨਹੀਂ ਕੁਛ ਵੀ ਕਹਿੰਦੇ ਸੀ, ਇਹ ਉਹਨਾਂ ਦੇ ਸਾਹਮਣੇ ਮੈਨੂੰ ਘੂਰ ਦਿੰਦੇ ਸੀ। ਉਹਦਾ ਇੱਕ ਮੈਸੇਜ ਸੀ ਕਿ ਤੁਸੀਂ ਕੀ ਹੋ, ਮੈਂ ਮੈਂ ਤਾਂ ਤੁਹਾਡੇ ਮੈਂ ਤੁਹਾਡਾ ਪਿਓ ਵੀ ਮੇਰੇ ਲਈ ਕੁਛ ਨਹੀਂ, ਮੈਂ ਉਹਨੂੰ ਵੀ ਘੂਰ ਦਿੰਦੀ ਹਾਂ। ਸੋ ਘੂਰ ਜਿਹੜੀ ਸੀ ਉਹ ਮੈਂ ਮੈਨੂੰ ਪਤਾ ਸੀ ਕਿ ਮੈਨੂੰ ਨਹੀਂ ਕਹਿ ਰਹੇ, ਇਹ ਮੇਰੇ ਬੱਚਿਆਂ ਨੂੰ ਸੁਣਾ ਰਹੇ ਨੇ ਵੀ ਪੁੱਤ ਸਿੱਧੇ ਹੋ ਜਾਓ, ਤੁਸੀਂ ਸੈੱਟ 'ਤੇ ਲੇਟ ਕਿਉਂ ਪਹੁੰਚੇ। ਹਰ ਬੱਚਾ, ਔਰ ਸਾਡਾ ਇਹ ਸੀ ਕਿ ਉੱਥੇ ਸਫਾਈ ਦਾ ਧਿਆਨ ਰੱਖਿਆ ਗਿਆ, ਇਨਵਾਇਰਮੈਂਟ ਨੂੰ ਅਸੀਂ ਪਿਆਰ ਕਰਨ ਵਾਲੇ ਲੋਕ ਹਾਂ। ਚਾਹ ਦਾ ਕੱਪ ਵੀ ਜੇ ਡਿੱਗਿਆ ਹੋਇਆ ਨਾ ਤਾਂ ਉੱਥੇ ਆਰਟਿਸਟ ਨੇ ਚੱਕ ਕੇ ਡਸਟਬਿਨ 'ਚ ਪਾਉਣਾ।
ਚੱਕ ਕੇ
ਤਾਂ ਹਰ ਉਹ, ਕਿਉਂਕਿ ਉਹ ਸਾਰਾ ਕੁਝ ਅਸੀਂ ਇਹਨਾਂ ਤੋਂ ਸਟੂਡੈਂਟ ਲਾਈਫ 'ਚ ਅਸੀਂ ਇਹਨਾਂ ਦੇ ਬੱਚੇ ਰਹੇ, ਇਹਨਾਂ ਨੇ ਸਾਨੂੰ ਉਹ ਸਰਵਿਸ ਸਿਖਾਈ ਜਿਹੜੀ ਪਿਆਰ ਹਨ, ਰਿਸਪੈਕਟ।
ਉਹ ਇੱਕ ਪਿਆਰ ਹੁੰਦਾ, ਉਹ ਇੱਕ ਇੱਜ਼ਤ ਹੁੰਦੀ ਹੈ ਮਨ 'ਚ, ਆਪਣੇ ਦਿਲ 'ਚ ਹੁੰਦੀ ਹੈ।
ਹਾਂਜੀ। ਸੋ ਉੱਥੇ ਮੈਂ ਦੱਸਣਾ ਚਾਹਾਂਗਾ ਕਿ ਇਹਨਾਂ ਦੇ ਹਸਬੈਂਡ ਜੋ ਪ੍ਰੋਫੈਸਰ ਜਗਰੂਪ ਸਿੰਘ ਸਿੱਧੂ, ਉਹਨਾਂ ਦਾ ਮਿਹਰ ਭਰਿਆ ਹੱਥ ਹਮੇਸ਼ਾ ਮੇਰੇ ਸਿਰ 'ਤੇ ਰਿਹਾ। ਉਹ ਮੇਰੇ ਜਿਹੜੇ ਸੀ ਉਹ ਮੇਰੇ ਕਲਾਸ ਦੇ ਇੰਚਾਰਜ ਸੀ, ਔਰ ਅੱਜ ਵੀ ਉਹ ਜਦੋਂ ਉਹਨਾਂ ਨੂੰ ਕਿੰਨਾ ਪ੍ਰਾਊਡ ਫੀਲ ਹੁੰਦਾ ਜਦੋਂ ਉਹਨਾਂ ਦੇ ਬੱਚੇ ਔਰ ਮੈਡਮ ਜੀ ਕਿੰਨਾ ਕਿ ਸਾਡਾ ਬੱਚਾ ਪ੍ਰਿੰਸੀਪਲ, ਉਹ ਮੈਨੂੰ ਜਦੋਂ ਮਿਲਣਗੇ ਜਸਪਾਲ ਨਹੀਂ ਕਹਿੰਦੇ ਕਦੇ ਵੀ, ਕਹਿਣਗੇ ਪ੍ਰਿੰਸੀਪਲ ਸਾਹਿਬ ਆ ਗਏ। ਮਤਲਬ ਦੇਖੋ ਕਿੰਨਾ ਹੈ ਨਾ।
ਹੂੰ।
ਸੋ ਇਹ ਇਹ ਰਿਸ਼ਤੇ ਨੇ, ਇਹ ਇਹ ਜਿਹੜੀਆਂ ਗੱਲਾਂ ਨੇ, ਇਹ ਸਾਰਾ ਕੁਝ ਇਹ ਜਿਹੜਾ ਇਤਿਹਾਸ ਲਿਖਿਆ ਗਿਆ ਇਹ ਆਉਣ ਵਾਲੀਆਂ ਪੀੜ੍ਹੀਆਂ ਲਈ ਜਿਹੜਾ ਹੈ ਇਹ ਸਬਕ ਹੋਏਗਾ।
ਪੀੜ੍ਹੀਆਂ ਲਈ।
ਔਰ ਜਿਹੜਾ ਅਸੀਂ ਚਿੰਤਤ ਹੁੰਦੇ ਸੀ, ਮੈਂ ਪੈਲਸਾਂ 'ਚ ਜਾਂਦਾ ਸੀ, ਮੈਂ ਕਹਿੰਦਾ ਸੀ ਜੇ ਕਿਸੇ ਨੂੰ, ਮੈਂ ਕਹਿੰਦਾ ਮੈਨੂੰ ਐਂ ਲੱਗਦਾ ਸੀ ਜੇ ਕਿਸੇ ਨੂੰ ਪੁੱਛਣਾ ਵੀ ਤੂੰ ਵਿਆਹ ਦੇਖਣਾ ਨਹੀਂ, ਸ਼ਗਨ ਫੜਾਉਣ ਆਇਆ।
ਹੂੰ, ਸਹੀ ਗੱਲ ਹੈ।
ਮੈਨੂੰ ਐਂ ਲੱਗਦਾ ਸੀ ਵੀ ਯਾਰ ਇਹ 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 ਕਿਸੇ ਦਾ ਨਾ ਮੰਨ ਲਓ ਜਿਵੇਂ ਵੀ ਲਾਂਭਾ ਲਾਉਣਾ ਹੁੰਦਾ, ਜਸਟ ਮੈਨੂੰ ਬੜਾ ਫੀਲ ਹੁੰਦਾ ਸੀ ਕਿ ਯਾਰ ਐਡੇ ਸਾਡੇ ਰਿਚੁਅਲਸ ਕਿ ਔਰ ਉਹ ਸਾਰਾ ਕੁਝ ਇੱਕ ਇੱਕ ਚੀਜ਼ ਤੁਸੀਂ ਦੇਖੋ, ਅੱਜ ਸਾਨੂੰ ਮੈਸੇਜ ਆ ਰਹੇ ਨੇ ਪਚਾਨਵੇਂ ਨੱਬੇ ਸੌ ਸੌ ਸਾਲ ਦੀਆਂ ਬਜ਼ੁਰਗ ਔਰਤਾਂ ਜਿਨ੍ਹਾਂ ਨੇ ਉਹ ਰੀਤਾਂ ਨੂੰ ਹੰਢਾਇਆ, ਜਿਨ੍ਹਾਂ ਨੇ ਉਹ ਵਕਤ ਨੂੰ ਦੇਖਿਆ, ਉਹਨਾਂ ਨੇ ਕਿਹਾ ਉਹ ਉਹ ਸਾਨੂੰ ਜਿਹੜਾ ਹੈ ਦੁਬਾਰੇ।
ਹੁੰਦਾ ਹੈ।
ਈਵਨ then ਸਾਡਾ ਉਹ ਹਿੱਸਾ ਜੋ ਕੱਟ ਗਿਆ ਲਹਿੰਦਾ ਪੰਜਾਬ ਪਾਕਿਸਤਾਨ ਤੋਂ ਵੀ ਸਾਨੂੰ ਮੈਸੇਜ ਆਏ ਕਿ ਜੋ ਇਹ ਖੂਬਸੂਰਤ ਤੁਸੀਂ ਗੱਲ ਅੱਜ ਵੀ, ਔਰ ਉੱਥੇ ਇਹ ਸਾਰੀਆਂ ਰੀਤਾਂ ਰਿਵਾਜ ਹਲੇ ਜਿਉਂਦੇ ਨੇ, ਪਰ ਅਸੀਂ ਆਪਣੇ ਪੰਜਾਬ 'ਚ ਇਹ ਖਤਮ ਕਰ ਲਿਆ।
ਪਾਕਿਸਤਾਨ।
ਇਹ ਸਾਡੇ ਡੀਜੇ ਕਲਚਰ ਨੇ ਔਰ ਇਹ ਸਾਡੇ ਪੈਲਸਾਂ ਦੇ ਕਲਚਰ ਨੇ, ਇਹ ਸਾਡੇ ਰੀਤੀ ਰਿਵਾਜਾਂ ਨੂੰ ਖਾ ਗਏ, ਨਿਗਲ ਗਏ।
ਖਾ
ਸੋ ਉਹਨਾਂ ਨੂੰ ਜਿਹੜਾ ਬਚਾਉਣ ਦੀ ਗੱਲ ਮੇਰੀ ਮਾਂ ਨੇ ਕਰੀ ਆ, ਸੋ
ਤੁਸੀਂ ਰਿਸ਼ਤਿਆਂ ਦੀ ਗੱਲ ਕੀਤੀ ਵੀ ਪਹਿਲੇ ਦੇਖਿਆ ਜਾਂਦਾ ਸੀ ਵੀ ਇੱਕ ਘਰ 'ਚ ਦਸ ਤੋਂ ਪੰਦਰਾਂ ਲੋਕੀ ਰਹਿੰਦੇ ਸੀ ਇਕੱਠੇ, ਜੁਆਇੰਟ ਫੈਮਿਲੀ ਹੁੰਦੀ ਸੀ, ਪਰ ਹੁਣ ਨਿਊਕਲੀਅਰ ਫੈਮਿਲੀ ਹੋ ਨਿਊਕਲੀਅਰ ਫੈਮਿਲੀ ਹੋ ਗਈ ਹੈ। ਉਹਦੇ ਬਾਰੇ ਮਤਲਬ ਕੀ ਕਹਿਣਾ ਚਾਹੋਗੇ?
ਉਹ ਸਾਡੀ ਤਰਾਸਦੀ ਹੈ ਜੀ। ਹੁਣ ਮੈਂ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇੱਕ ਤਾਂ ਮੇਰੀ ਮਾਂ ਨੇ ਨਾ ਮੇਰੇ ਸਾਨੂੰ ਇਹ ਸਿਖਾਇਆ ਕਿ ਮੈਂ ਮੇਰੇ ਨਾ ਦੋ ਬੇਟੇ ਹੀ ਨੇ, ਹੈ ਨਾ। ਮੇਰੀ ਮਨ ਦੀ ਇੱਕ ਰੀਝ, ਜਦੋਂ ਮੇਰੇ ਦੂਜਾ ਬੇਟਾ ਹੋਇਆ ਮੈਂ ਰੋਣ ਲੱਗ ਗਿਆ ਤਾਂ ਮੰਮਾ ਮੈਨੂੰ ਚੁੱਪ ਕਰਾਉਣ ਲੱਗ ਗਏ, ਮੈਨੂੰ ਕਹਿੰਦੇ ਤੂੰ ਰੋਣਾ ਕਿਉਂ ਆ? ਮੈਂ ਕਿਹਾ ਮੇਰੇ ਕੁੜੀ ਨਹੀਂ ਹੋਈ। ਪਰ ਇਹ ਫਿਲਮ ਦੇ ਵਿੱਚ ਉਹ ਮੈਂ ਸਾਰੇ ਰਿਚੁਅਲਸ ਜਿਹੜੇ ਨੇ, ਜੋ ਮੈਂ ਇੱਕ ਪਿਓ ਆਪਣੀ ਧੀ ਦੇ ਕਰ ਸਕਦਾ ਸੀ, ਉਹ ਮੇਰੇ ਸਾਰੇ ਹੀ ਇਹਦੇ 'ਚ ਪੂਰੇ ਹੋ ਗਏ।
ਆਪਣੇ ਹੱਥੀਂ ਨਾਲ ਕੀਤੇ।
ਆਪਣੇ ਹੱਥੀਂ ਮੈਂ ਸਾਰਾ ਕੁਝ ਕਰ ਲਿਆ। ਔਰ ਤੁਸੀਂ ਸੋਚ ਸਕਦੇ ਹੋ ਕਿ ਉਸ ਇਮੋਸ਼ਨ ਸੀਨ ਦੇ ਵਿੱਚ ਕਿਸੇ ਵੀ ਆਰਟਿਸਟ ਨੇ ਜਿਹੜਾ ਹੈ ਗਲੀਸਰੀਨ ਨਹੀਂ ਲਾਈ। ਉਹ ਮੇਰੀ ਐਕਚੁਅਲ ਧੀ ਹੈ, ਅੱਜ ਵੀ ਮੈਂ ਉਸ ਨੂੰ ਧੀ ਹੀ ਕਹਿੰਦੀ, ਉਹ ਮੈਨੂੰ ਪਾਪਾ ਕਹਿੰਦੀ ਆ। ਤੇ ਅਸੀਂ ਇੱਕ ਦੂਜੇ ਨੂੰ ਦੇਖ ਕੇ ਸੈੱਟ 'ਤੇ ਇਮੋਸ਼ਨਲ ਹੋ ਜਾਂਦੇ ਸੀ। ਔਰ ਡੋਲੀ ਦਾ ਸੀਨ, ਡੋਲੀ ਦਾ ਜਿਹੜਾ ਗੀਤ ਹੈ ਉਹ ਸਾਡੀ ਵੱਡੀ ਭੈਣ ਸਤਵੰਤ ਕੌਰ ਨੇ ਬਹੁਤ ਖੂਬਸੂਰਤ ਗਾਇਆ ਔਰ ਉਸ ਗੀਤ ਨੂੰ ਜਿਹੜਾ ਹੈ ਸੁਣ ਕੇ ਹੀ ਅੱਖਾਂ 'ਚੋਂ ਹੰਝੂ ਆ ਜਾਂਦੇ ਨੇ। ਸੋ ਇਹ ਰਿਸ਼ਤਿਆਂ ਦੀ ਗੱਲ ਆ। ਜਿਹੜੇ ਤੁਸੀਂ ਸੰਯੁਕਤ ਪਰਿਵਾਰ ਦੀ ਗੱਲ ਕਰਦੇ ਹੋ, ਅਸੀਂ ਅੱਜ ਦੁੱਖ ਵੀ ਭੋਗ ਰਹੇ ਹਾਂ।
ਹਾਂਜੀ।
ਅੱਜ ਸਾਡੇ ਬੱਚਿਆਂ ਨੂੰ ਸੰਸਕਾਰ ਕਿਉਂ ਨਹੀਂ ਹੈਗੇ?
ਹੂੰ।
ਕਿਉਂ ਨਾ ਉਹ ਦਾਦੀ ਦੀ ਗੋਦੀ ਖੇਡਿਆ, ਨਾ ਉਹ ਦਾਦੇ ਦੀ ਗੋਦੀ ਖੇਡਿਆ, ਨਾ ਉਹਨੇ ਚਾਚੇ ਦਾ ਘੂਰ, ਨਾ ਉਹਨੂੰ ਤਾਏ ਨੇ ਝਿੜਕਿਆ, ਨਾ ਉਹਨੂੰ ਤਾਈ ਨੇ ਝਿੜਕਿਆ।
ਦਾਦੇ ਤਾਏ ਚੜ੍ਹ ਕੇ
ਉਹ ਸਾਰਾ ਕੁਛ ਉਹ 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 ਤੋਂ ਵਿਆਹੁਣਾ ਰਹਿ ਗਿਆ। ਅਤੇ ਅੱਜ ਵਿਆਹ ਪਿੱਛੋਂ ਹੁੰਦਾ ਅਤੇ ਉਹ ਪਹਿਲਾਂ ਕਹਿੰਦੀ ਆ ਵੀ ਆਪਾਂ ਸੈਟਲ ਕਿੱਥੇ ਹੋਣਾ, ਮੋਹਾਲੀ ਜਾਂ ਕਿਸੇ ਵੱਡੇ ਸ਼ਹਿਰ 'ਚ, ਭਾਵੇਂ ਪਿੰਡ ਦਾ ਬੱਚਾ ਹੈ।
ਅਲੱਗ ਸੈਟਲ ਕਿੱਥੇ ਹੋਣਾ, ਸਹੀ ਗੱਲ।
ਅਤੇ ਉਹਨੂੰ ਇਹ ਨਹੀਂ ਹੈਗਾ ਕਿ ਮੈਂ ਆਪਣੇ ਪਿੰਡ, ਜਦੋਂ ਉਹਨੂੰ ਬੱਚੇ ਪਾਲਣੇ ਪੈਂਦੇ ਨੇ ਨਾ, ਫਿਰ ਉਹਨਾਂ ਨੂੰ ਬਜ਼ੁਰਗ ਯਾਦ ਆਉਂਦੇ ਨੇ ਕਿ ਕਾਸ਼, ਹੈ ਨਾ।
ਬਜ਼ੁਰਗ ਯਾਦ ਆਉਂਦੇ ਨੇ।
ਤੋ ਅਸੀਂ ਤਾਂ ਆਪਣੀਆਂ ਦਾਦੀਆਂ, ਚਾਚੀਆਂ, ਤਾਈਆਂ ਕੋਲੇ ਪਲੇ ਹੋਏ ਬੱਚੇ ਹਾਂ, ਸਾਡੀ ਪੀੜ੍ਹੀ, ਪਰ ਆਉਣ ਵਾਲੀ ਪੀੜ੍ਹੀ ਜਿਹੜੀ ਹੈ ਉਹ ਉਹ ਸੁੱਖ ਤੋਂ ਵਾਂਝੇ ਰਹਿ ਜਾਣਗੇ। ਮੈਨੂੰ ਤਾਂ ਐਂ ਲੱਗਦਾ ਵੀ ਗੁਰੂ ਮਾਂ ਇਹ ਸਾਰਿਆਂ ਕਾਸੇ 'ਤੇ ਨਾ ਚਿੰਤਤ ਨੇ। ਸ਼ਾਇਦ ਅਗਲੇ ਪ੍ਰੋਜੈਕਟ ਵੀ ਮਹਾਰਾਜ ਉਹਨਾਂ ਨੂੰ ਬਹੁਤ ਲੰਮੀ ਉਮਰ ਬਖਸ਼ੇ। ਹਲੇ ਉਹਨਾਂ ਕੋਲੇ ਇੰਨਾ ਵੱਡਾ ਖਜ਼ਾਨਾ ਪਿਆ, ਜਿਵੇਂ ਕਹਿੰਦੇ ਸਾਹਿਬ ਹੱਥ ਵਡਿਆਈਆਂ ਹੈ ਨੀਵਾਂ ਹੋ ਲੁੱਟ। ਸੋ ਉਹਨਾਂ ਕੋਲ ਐਡਾ ਵੱਡਾ ਖਜ਼ਾਨਾ, ਉਹ ਅਕਾਲ ਪੁਰਖ ਨੇ ਉਹਨਾਂ 'ਤੇ ਐਡੀ ਬੜੀ ਬਖਸ਼ਿਸ਼ ਕਰੀ ਆ ਕਿ ਉਹ ਖਜ਼ਾਨਾ ਖਤਮ ਨਹੀਂ ਹੋ ਸਕਦਾ। ਸੋ ਇਹ ਵੈਬ ਸੀਰੀਜ਼ ਨੂੰ ਮੈਂ ਬੇਨਤੀ ਕਰੂੰਗਾ ਸਾਰੀ ਆਡੀਅੰਸ ਨੂੰ ਕਿ ਇਸ ਨੂੰ ਚੌਪਾਲ 'ਤੇ ਹੀ ਦੇਖਿਆ ਜਾਵੇ, ਕਿਉਂਕਿ ਪਾਇਰਸੀ ਜਿਹੜੀ ਹੈ ਨਾ ਉਹ ਬਹੁਤ ਪਵਿੱਤਰ ਜਿਹੜੇ ਕਾਰਜ ਕਰਦੇ ਆ ਨਾ, ਉਸ ਨੂੰ ਬਹੁਤ ਵੱਡੀ ਸੱਟ ਮਾਰਦੀ ਆ। ਸੋ ਇਸ ਕਰਕੇ ਚੌਪਾਲ ਦੇ ਉੱਤੇ ਤੁਸੀਂ ਇਸ ਵੈਬ ਸੀਰੀਜ਼ ਨੂੰ ਦੇਖੋ, ਆਪਣੇ ਬੱਚਿਆਂ ਨੂੰ ਦਿਖਾਓ ਤਾਂ ਕਿ ਉਹ ਉਹ ਆਪਣੇ ਜਿਹੜੇ ਹੈ ਸੱਭਿਆਚਾਰ ਨਾਲ ਜੁੜਨ ਔਰ ਆਪਣੇ ਰਿਸ਼ਤਿਆਂ ਨੂੰ ਦੇਖਣ।
ਅ, ਤੁਸੀਂ ਵੈਬ ਸੀਰੀਜ਼ 'ਚ ਇੱਕ ਪਿਤਾ ਦਾ ਰੋਲ ਨਿਭਾਇਆ ਹੈ, ਉਹ ਇਮੋਸ਼ਨ ਕਿੱਦਾਂ ਦਾ ਸੀ?
ਬਹੁਤ ਹੀ ਵਧੀਆ ਬੇਟੇ। ਹਰ ਬੇਟੀ ਮੈਨੂੰ ਆਪਣੀ ਧੀ ਲੱਗਦੀ ਆ। ਇਹ ਮਨਜਿੰਦਰ ਆ, ਕਮਲ ਹੈ ਜਾਂ ਹੋਰ ਬੱਚੀਆਂ ਨੇ, ਜਿਸ ਤਰ੍ਹਾਂ ਪਾਲ ਸਿੰਘ ਸਮਾਓ ਹੈ, ਇਹ ਲੱਖਾਂ ਧੀਆਂ ਦਾ ਭਰਾ ਹੈ। ਮੈਨੂੰ ਲੱਗਦਾ ਮੈਂ ਲੱਖਾਂ ਧੀਆਂ ਦਾ ਪਿਓ ਹਾਂ।
ਪਿਓ ਆ।
ਕਿਉਂ? ਕਿਉਂਕਿ ਮੈਂ ਨਾ ਤੁਹਾਨੂੰ ਦੱਸਦਾ ਕਿ ਮੇਰੀ first appointment as a teacher ਮੈਂ ਬੋਆਏ ਸਕੂਲ 'ਚ ਸੀ, ਤਾਂ ਜਦੋਂ ਮੈਂ ਐਜ਼ ਏ ਹੈਡਮਾਸਟਰ ਸਿਲੈਕਟ ਹੋਇਆ ਤਾਂ ਮੈਂ ਕੋ ਐਡ 'ਚ ਆ ਗਿਆ।
ਇਨ ਬਿਟਵੀਨ ਮਤਲਬ ਪੰਜ 'ਚ ਮੇਰੇ ਬੇਟਾ ਹੋਇਆ ਸੀ, ਛੇ 'ਚ ਮੈਂ ਕੋਐਡ 'ਚ ਆ ਗਿਆ। ਤਾਂ ਮੈਨੂੰ ਮੈਂ ਕਿਹਾ ਵੀ ਰੱਬ ਨੇ ਮੇਰਾ ਨਾ ਲਾਂਭਾ ਲਾਤਾ ਸਾਲ ਬਾਅਦ ਕਿ ਲੈ ਤੈਨੂੰ ਤੈਨੂੰ ਧੀ ਧੀ ਮੰਗਦਾ ਸੀ, ਤੈਨੂੰ ਧੀ ਨਹੀਂ, ਤੈਨੂੰ ਧੀਆਂ ਦੇਤੀਆਂ।
ਧੀਆਂ ਦੇਤੀਆਂ।
ਸੋ ਇਸ ਕਰਕੇ ਸਾਰੀਆਂ ਹੀ ਜਿਹੜੀਆਂ ਨੇ ਮੇਰੀਆਂ ਧੀਆਂ ਨੇ। ਸੋ ਜੇ ਹਰ ਇਨਸਾਨ ਇਹ ਗੱਲ ਸੋਚਣ ਲੱਗ ਜੇ ਤਾਂ ਜਿਹੜੀ ਇਹ ਸਮਾਜ 'ਚ ਜਿਹੜਾ ਗੰਦਲਾਪਨ ਹੋ ਗਿਆ ਨਾ, ਤਾਂ ਜਿਵੇਂ ਉਹ ਕਹਿੰਦੇ ਨੇ ਪਾਣੀ ਪੰਜਾਂ ਦਰਮਿਆ- ਦਰਿਆਵਾਂ ਵਾਲਾ ਹਨਾ ਜ਼ਹਿਰੀ ਹੋ ਗਿਆ।
ਹੂੰ ਉਹ ਸੋਸ਼ਲ ਮੀਡੀਆ ਕਰਕੇ ਵੀ।
ਹਾਂ, ਤਾਂ ਉਹ ਉਹ ਸਾਡਾ ਸੱਭਿਆਚਾਰ ਵੀ ਜ਼ਹਿਰੀ ਹੋ ਗਿਆ ਅੱਜ।
ਹੂੰ
ਉਹ ਉਹਨੂੰ ਵੀ ਸ਼ੁੱਧਤਾ ਦੀ ਲੋੜ ਹੈ। ਉਹ ਉਹ ਇਹ ਜਿਹੜੀ ਪਵਿੱਤਰ ਰਿਸ਼ਤਿਆਂ ਨਾਲ ਔਰ ਸੱਚੇ ਸੰਸਕਾਰਾਂ ਨਾਲ ਹੀ ਉਹ ਠੀਕ ਹੋ ਸਕਦੀ ਆ।
ਇੱਕ ਆਖਰੀ ਚ ਸਾਡੀ ਆਡੀਅੰਸ ਨੂੰ ਮੈਸੇਜ ਦੇਣਾ ਚਾਹੋਗੇ?
ਹਾਂਜੀ, ਮੈਸੇਜ ਇਹ ਕਹਾਂਗਾ ਕਿ ਇਹ ਇਹ ਮੇਰੀ ਗੁਰੂ ਮਾਂ ਦੀ ਰੀਝ ਔਰ ਉਹਨਾਂ ਦਾ ਸੁਪਨਾ ਪੂਰਾ ਹੋਇਆ। ਪਲੀਜ਼ ਤੁਸੀਂ ਉਹਨਾਂ ਦਾ ਜਿਹੜਾ ਇਹ ਸੁਪਨਾ ਹੈ ਉਸ ਨੂੰ ਘਰ ਘਰ ਪਹੁੰਚਾਓ ਔਰ ਚੌਪਾਲ ਦੇ ਉੱਤੇ ਜਿਹੜੀ ਸਾਡੀ ਇਹ ਸਾਰੀ ਟੀਮ ਦੀ ਕੋਸ਼ਿਸ਼ ਹੈ ਉਸ ਨੂੰ ਜਿਹੜਾ ਹੈ ਤੁਸੀਂ ਚੌਪਾਲ ਦੇ ਉੱਤੇ ਦੇਖੋ, ਰੀਤਾਂ ਨਾਲ ਪ੍ਰੀਤਾਂ। Thank you very much.
ਬਹੁਤ ਬਹੁਤ ਧੰਨਵਾਦ।